ਆਉਣ ਵਾਸੀਆਂ ਅੱਖਾਂ 'ਚ ਨੀਂਦ ਰੜ ਕੇ, ਆਉਣ ਵਾਸੀਆਂ ਅੱਖਾਂ 'ਚ ਨੀਂਦ ਰੜ ਕੇ, ਤੇ ਮਿਲਦਾ ਨੀ ਟਾਈਮ ਸੌਣ ਦਾ। ਸਾਰਾ ਦੱਬ ਗਿਆ ਕੰਮਾਂ ਦੇ ਹੇਠਾਂ ਮੀਏ ਨੀ, ਚਾਅ ਸੀ ਕੈਨੇਡਾ ਆਉਣ ਦਾ, ਚਾਅ ਸੀ ਕੈਨੇਡਾ ਆਉਣ ਦਾ। ਇੱਥੇ ਸਾਰਿਆਂ ਤੋਂ ਔਖਾ ਘਰ ਲੱਭਣਾ, ਮੈਂ ਥਾਂ ਥਾਂ ਵੇਖੀਆਂ ਲੋਕੇਸ਼ਨਾਂ। ਲੋਕੀ ਮਾਰ ਕੇ ਬਹਾਨੇ ਟਾਲ ਛੱਡ ਦੇ ਕੇ ਚੱਲਦੀਆਂ ਰੈਨੋਵੇਸ਼ਨਾਂ। ਮੁੰਡੇ ਮਿਲ ਗਏ ਪੁਰਾਣੇ ਪਿੰਡਾਂ ਵੱਲ ਦੇ, ਤੇ ਹੋ ਗਿਆ ਜੁਗਾੜ ਸੌਣ ਦਾ। ਹੋ ਸਾਰਾ ਦੱਬ ਗਿਆ ਕੰਮਾਂ ਦੇ ਹੇਠਾਂ ਮੀਏ ਨੀ, ਚਾਅ ਸੀ ਕੈਨੇਡਾ ਆਉਣ ਦਾ, ਹੋ ਚਾਅ ਸੀ ਕੈਨੇਡਾ ਆਉਣ ਦਾ।
ਸਤਿ ਸ਼੍ਰੀ ਅਕਾਲ, Hamdard Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਿਸੇ ਖਾਸ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜੋ ਕਿ ਇੱਥੇ ਕੈਨੇਡਾ ਦੇ ਵਿੱਚ ਬੱਸ ਵੀ ਚਲਾਉਂਦੇ ਨੇ ਤੇ ਨਾਲ-ਨਾਲ ਸਿੰਗਿੰਗ ਵੀ ਕਰਦੇ ਨੇ, ਤੇ ਉਹਨਾਂ ਦੇ ਕਾਫੀ ਸਾਰੇ ਜਿਹੜੇ ਗਾਣੇ ਨੇ ਤੁਸੀਂ ਵੀ ਹੋ ਸਕਦਾ ਸੁਣੇ ਹੋਣ ਤੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵਾਇਰਲ ਹੁੰਦੇ ਨੇ। ਉਹਨਾਂ ਦੀ ਜਰਨੀ ਦੇ ਬਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਉਹ ਕੈਨੇਡਾ ਦੇ ਵਿੱਚ ਆਏ ਸੀਗੇ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਬੱਸ ਡਰਾਈਵਰ ਦਾ ਜਿਹੜਾ ਸਫ਼ਰ ਹੈ ਉਸ ਦੀ ਸ਼ੁਰੂਆਤ ਹੋਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਜਿਹੜੇ ਗਾਣੇ ਨੇ ਉਹ ਲੋਕਾਂ ਤੱਕ ਪਹੁੰਚੇ ਨੇ। ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਮੇਰੇ ਨਾਲ ਅੱਜ ਮੌਜੂਦ ਨੇ ਅਮਰਦੀਪ ਦੇਵਗਨ ਜੀ। ਸਤਿ ਸ਼੍ਰੀ ਅਕਾਲ ਅਮਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ। ਤੇ ਅੱਜ ਤੁਹਾਡੇ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ, ਤਾਂ ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਇੱਥੋਂ ਹੀ ਕਰਦੇ ਆ ਕਿ ਕੈਨੇਡਾ ਦੇ ਵਿੱਚ ਤੁਹਾਡੇ ਆਉਣ ਦਾ ਸਬੱਬ ਕਿਸ ਤਰ੍ਹਾਂ ਨਾਲ ਬਣਿਆ, ਕਿੰਨਾ ਸਮਾਂ ਹੋ ਗਿਆ ਇੱਥੇ ਆਇਆਂ ਨੂੰ?
ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਤੁਸੀਂ ਇੱਥੇ ਟਾਈਮ ਦਿੱਤਾ ਆਪਣਾ ਹਮਦਰਦ ਮੀਡੀਆ ਤੇ, ਤੇ ਉਹਦਾ ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਤੇ ਸਾਰੇ ਦੇਖਣ ਵਾਲਿਆਂ ਦਾ ਬਹੁਤ ਧੰਨਵਾਦ। ਤੇ ਕੈਨੇਡਾ ਦੇ ਵਿੱਚ 10 ਸਾਲ ਹੋ ਗਏ ਆਇਆਂ ਨੂੰ ਆਲਮੋਸਟ ਤਕਰੀਬਨ। ਤੇ ਇੱਥੇ ਲਾਈਕ ਫੈਮਿਲੀ ਕੇਸ ਦੇ ਵਿੱਚ ਸੀ, ਜਿਵੇਂ ਪਹਿਲਾਂ ਫੈਮਿਲੀ ਕੇਸ ਵਧੀਆ ਲੱਗਦੇ ਸੀ ਨਾ, ਤਾਂ ਉਹਨਾਂ ਦੇ ਵਿੱਚ ਥੋੜ੍ਹਾ ਸੌਖਾ ਵੀ ਰਹਿ ਜਾਂਦਾ ਸੀ, ਆਈਲੈਟਸ ਨਹੀਂ ਕਰਨੀ ਪੈਂਦੀ। ਤੇ ਹਾਂਜੀ, ਉਸ ਤਰ੍ਹਾਂ ਆਏ ਸੀ ਤੇ ਲੰਡਨ ਹੀ ਸੀ ਉਦੋਂ ਦੇ ਜਦੋਂ ਦਾ ਆਇਆ ਸ਼ੁਰੂ ਤੋਂ। ਹਾਂਜੀ।
ਮਤਲਬ ਤੁਹਾਨੂੰ ਹੁਣ 10 ਸਾਲ ਹੋ ਗਏ, ਤੁਸੀਂ ਲੰਡਨ ਦੇ ਵਿੱਚ ਹੀ ਹੋ, ਤਾਂ ਬਰੈਂਪਟਨ ਤੇ ਲੰਡਨ, ਤੁਸੀਂ ਬਰੈਂਪਟਨ ਵੀ ਕਾਫੀ ਆਉਂਦੇ ਜਾਂਦੇ ਰਹਿੰਦੇ ਹੋ, ਕੀ ਡਿਫਰੈਂਸ ਲੱਗਦਾ ਦੋਨਾਂ ਸ਼ਹਿਰਾਂ ਦੇ ਵਿੱਚ?
ਮਤਲਬ ਡਿਫਰੈਂਸ ਇਹੀ ਆ ਵੀ ਇੱਥੇ ਆਪਣੇ ਮਤਲਬ ਜਸਟ ਘਰਾਂ ਦਾ ਫਰਕ ਲੱਗਦਾ, ਬਾਕੀ ਸਾਰਾ ਕੁਝ ਇੱਥੇ ਉਹੀ ਪੰਜਾਬ ਵਾਲਾ। ਲੰਡਨ ਦੇ ਵਿੱਚ ਪਹਿਲਾਂ ਥੋੜ੍ਹਾ ਜ਼ਿਆਦਾ ਫਰਕ ਸੀ, ਪਰ ਹੁਣ ਮਤਲਬ ਉੱਧਰ ਵੀ ਕਾਈਂਡ ਆਫ ਮਤਲਬ ਸੇਮ ਹੀ ਬਣਿਆ ਹੋਇਆ। ਆਪਣੀ ਕਾਫੀ ਉੱਥੇ ਜਿਹੜੀ ਕਮਿਊਨਿਟੀ ਗਈ ਵੀ ਆ, ਤੇ ਪਰ ਇੱਥੇ ਆ ਕੇ ਜਿਹੜਾ ਸਾਰਾ ਕੁਝ ਖਾਣ ਪੀਣ ਨੂੰ ਵੀ ਉਹੋ ਜਿਹਾ ਮਿਲ ਜਾਂਦਾ, ਤੇ ਲੰਡਨੋਂ ਆਏ ਹੁੰਦਾ ਵੀ ਜਦੋਂ ਇੱਧਰ ਨੂੰ ਆਉਣਾ ਸਾਨੂੰ ਉਵੇਂ ਹਿਸਾਬ ਹੁੰਦਾ ਵੀ ਜਿਵੇਂ ਅਸੀਂ ਮੋਗੇ ਤੋਂ ਆ, ਤੇ ਜਿਵੇਂ ਕਿਸੇ ਨੇ ਪਿੰਡੋਂ ਮੋਗੇ ਨੂੰ ਆਉਣਾ ਹੋਵੇ ਤਾਂ ਮੋਗਿਓਂ ਪਿੰਡ ਨੂੰ ਜਾਣਾ ਹੋਵੇ ਤਾਂ ਉਹ ਹਿਸਾਬ ਹੋ ਜਾਂਦਾ ਸਾਡਾ ਜਦੋਂ ਸਮਾਨ ਲੈ ਕੇ ਆਉਣਾ। ਤੇ ਵੈਸੇ ਲੰਡਨ ਦੇ ਵਿੱਚ ਆਪਦਾ ਤੇ ਇੱਥੇ ਬਰੈਂਪਟਨ ਦੇ ਵਿੱਚ ਸਾਰੇ ਆਪੋ ਆਪਣੀ ਥਾਂ ਤੇ ਬਹੁਤ ਵਧੀਆ ਜੀ।
ਤੇ ਇਹ ਨਾਲ ਹੀ ਤੁਸੀਂ ਜਿਵੇਂ ਦੱਸਿਆ ਕਿ ਤੁਸੀਂ ਪਿਛਲੇ ਕਾਫੀ ਸਾਲਾਂ ਤੋਂ ਬੱਸ ਡਰਾਈਵਰ ਜਿਵੇਂ ਇੱਥੇ ਕੰਮ ਕਰ ਰਹੇ ਹੋ ਲੰਡਨ ਦੇ ਵਿੱਚ, ਤਾਂ ਉਹੀ ਕੰਮ ਕਿਵੇਂ ਚੂਜ਼ ਕੀਤਾ ਤੁਸੀਂ, ਕਿਸ ਤਰ੍ਹਾਂ ਨਾਲ ਉਸ ਲਾਈਨ ਵੱਲ ਗਏ?
ਮਤਲਬ ਮੈਨੂੰ ਨਾ ਥੋੜ੍ਹਾ ਜਿਹਾ ਐਂ ਹੁੰਦਾ ਵੀ ਜਿਵੇਂ ਹੁਣ ਆਪਾਂ ਮਿਲੇ ਆ ਨਾ, ਅੱਜ ਗੱਲਬਾਤ ਕੀਤੀ ਆ, ਤੇ ਨਵੇਂ ਨਵੇਂ ਵਧੀਆ ਮਿਲਣਾ ਸਾਰਿਆਂ ਨੂੰ ਤੇ ਉਹ ਵਧੀਆ ਲੱਗਦਾ। ਤੇ ਮੈਂ ਟਰੱਕਿੰਗ ਦੇ ਵਿੱਚ ਵੀ ਸੀਗਾ, ਤੇ ਪਰ ਉਹਦੇ ਵਿੱਚ ਘੱਟ ਟਾਈਮ ਮਿਲਦਾ ਸੀਗਾ ਕਿਸੇ ਨੂੰ ਮਿਲਣ ਦਾ, ਹਨਾ। ਫੋਨ 'ਤੇ ਜ਼ਿਆਦਾ ਮਤਲਬ ਜਿਵੇਂ ਆਪਾਂ ਯੂਜ਼ਲੀ ਹੁੰਦੇ ਆ ਵੀ ਫੋਨ 'ਤੇ ਲੱਗੇ ਗੱਲਬਾਤ ਕੀਤੀ, ਤੇ ਫਿਰ ਉਹ ਦੋਨੇ ਚੀਜ਼ਾਂ ਇਕੱਠੀਆਂ ਹੋ ਗਈਆਂ, ਤੇ ਉਹ ਫਿਰ ਬਸ ਉਧਰ ਸਬੱਬ ਬਣ ਗਿਆ ਬਈ ਹਾਂਜੀ London Transit ਦਾ। ਤੇ ਉਹ ਫਿਰ ਮਤਲਬ ਜਿਹੜੀ ਮੇਰੀ ਸਿੰਗਿੰਗ ਆ ਉਹ ਥੋੜ੍ਹੀ ਉਧਰ ਚੱਲੀ ਜਾਂਦੀ ਆ ਉਹਦੇ ਕਰਕੇ ਜਿਹੜਾ, ਤੇ ਬੱਸ ਵਾਲਾ ਬੱਸ ਦੋਨੇ ਚੀਜ਼ਾਂ ਰਲ ਮਿਲ ਕੇ ਮਤਲਬ ਬਾਕੀ ਸਬੱਬ ਜਿਵੇਂ ਬਣਨਾ, ਹਾਂਜੀ ਕੁਦਰਤੀ ਉਸ ਤਰ੍ਹਾਂ। ਹਾਂਜੀ।
ਤੇ ਬੱਸ ਚਲਾਉਂਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਚੁੱਕਿਆ?
ਬਸ ਮੈਨੂੰ ਰਾਊਂਡ ਮਤਲਬ ਤਾਂ 7 ਕੁ ਸਾਲ, 3 ਕੁ ਸਾਲ ਬਾਅਦ 7 ਸਾਲ ਹੋ ਗਏ। ਹਾਂਜੀ। ਤੇ ਮਤਲਬ
ਤੇ ਜਿਹੜੀ ਬੱਸ ਡਰਾਈਵਰ ਦੀ ਜੌਬ ਆ ਤੇ ਟਰੱਕ ਡਰਾਈਵਰ, ਦੋਨਾਂ ਚੋਂ ਮੁਸ਼ਕਿਲ ਕਿਹੜੀ ਆ ਜ਼ਿਆਦਾ?
ਮੁਸ਼ਕਲ ਤਾਂ ਮੈਨੂੰ ਲੱਗਦਾ ਕੁਛ ਵੀ ਨਹੀਂ ਬੰਦੇ 'ਤੇ ਆ ਵੀ ਤੁਸੀਂ ਕਿਵੇਂ ਕਿਹੜੀ ਚੀਜ਼ ਨਾਲ ਕਰਦੇ ਆ, ਤੇ ਮੈਨੂੰ ਤਾਂ ਦੋਨੇ ਵਧੀਆ ਲੱਗਦੇ ਸੀਗਾ। ਹਾਂਜੀ। ਤੇ ਮਤਲਬ ਕੁਛ ਨਾਲ ਹੁਣ ਫੋਟੋਗ੍ਰਾਫੀ ਦਾ ਵੀ, ਵੀਡੀਓ ਦਾ ਵੀ ਹੁੰਦਾ, ਮਤਲਬ ਜਿਹੜਾ ਕੰਮ ਕਰਦੇ ਆ ਮਤਲਬ ਉਹਦੇ 'ਚ ਮਤਲਬ ਖੁੱਭ ਜਾਂਦੇ ਆ ਜੀ। ਹਾਂਜੀ ਹਾਂਜੀ। ਤੇ ਉਹੀ ਹੁਣ ਮਤਲਬ ਕਿਤੇ ਸੀਗਾ ਉਹ ਵੀਡੀਓ ਦਾ ਕੰਮ ਸੀ ਕਿਤੇ, ਤੇ ਮੈਂ ਕਰਦਾ ਸੀ, ਉਹ ਕਿਸੇ ਨੇ ਬਣਾ ਕੇ ਪਾਤੀ ਟਿਕਟੋਕ 'ਤੇ, ਤੇ ਉਹੀ ਮਤਲਬ ਪਤਾ ਨਹੀਂ ਹੁੰਦਾ ਜਿਹੜੀ ਚੀਜ਼ ਤੁਸੀਂ ਆਪਾਂ ਕਰਦੇ ਆ ਪੂਰੀ ਰੀਝ ਦੇ ਨਾਲ, ਅੱਜ ਵੀ ਜਿਵੇਂ ਗੱਲਬਾਤ ਕਰਦੇ ਆ ਤਾਂ ਮਤਲਬ ਉਹ ਵੀ ਅੰਦਰੋਂ ਹੀ ਆ ਕੰਮ, ਤੇ ਫਿਰ ਉਹ ਵਧੀਆ ਹੀ ਰਹਿੰਦਾ ਸਾਰਾ ਕੁਝ ਮੈਨੂੰ ਲੱਗਦਾ। ਹਾਂਜੀ।
ਤੇ ਨਾਲ ਹੀ ਜਿਵੇਂ ਤੁਸੀਂ ਬੱਸ ਡਰਾਈਵਰ ਦੇ ਸਫ਼ਰ ਦੀ ਸ਼ੁਰੂਆਤ ਕੀਤੀ, ਤਾਂ ਕਿੰਨਾ ਇੱਥੇ ਸੌਖਾ ਹੈਗਾ ਕੈਨੇਡਾ ਦੇ ਵਿੱਚ ਬੱਸ ਦੀ ਜਿਹੜੀ ਜੌਬ ਲੈਣੀ?
ਆਏਂ ਆ ਜੀ ਵੀ ਜਿਹਨੂੰ ਮਿਲ ਗਈ ਉਹਦੇ ਲਈ ਤਾਂ ਸੌਖਾ, ਤੇ ਜਿਹਨੂੰ ਨਹੀਂ ਮਿਲੀ ਉਹ ਕਹਿੰਦਾ ਔਖਾ। ਤੇ ਜਿਵੇਂ ਹੁਣ ਮੈਂ ਦੱਸ ਦਿੰਦਾ ਮੋਸਟਲੀ ਜਿਵੇਂ ਬਈ ਕੀ ਕੀ ਚੀਜ਼ ਹੁੰਦੀ ਆ, ਤੁਸੀਂ ਕਿਵੇਂ ਕਿਵੇਂ ਇੱਕ ਸ਼ਾਇਦ ਤੁਸੀਂ ਉਹ ਵੀਡੀਓ ਦੇਖੀ ਹੋਣੀ ਆ ਟਿਕਟੋਕ 'ਤੇ ਤੇ ਇੰਸਟਾਗ੍ਰਾਮ 'ਤੇ, ਉਹ ਮੇਰੀ ਕਾਫੀ ਸੀ, ਉਹ ਮੁੰਡਾ ਆ ਕੇ ਪੁੱਛਦਾ ਸੀ ਇੱਕ ਮੈਨੂੰ ਬਈ ਉਹ ਬਾਈ ਗਾਣਾ ਤੁਸੀਂ ਲਿਖਿਆ? ਮੈਂ ਕਿਹਾ ਹਾਂਜੀ। ਤੇ ਉਹਦੇ ਥੱਲੇ ਜਿਹੜੇ ਕਮੈਂਟ ਆਏ ਬਹੁਤ ਜਾਣੇ, ਤੇ ਉਹਦੇ ਵਿੱਚ ਅੱਧਿਆਂ ਦਾ ਤਾਂ ਐਂ ਵੀ ਆਏ ਵੀ ਅਸੀਂ ਬੱਸ 'ਚ ਅਪਲਾਈ ਕਰਨਾ, ਅੱਧਿਆਂ ਕਿਤੇ ਉਹ ਦੇ ਵਿੱਚੋਂ ਪੰਜ ਛੇਆਂ ਦੀ ਤਾਂ ਮੈਂ ਆਲਰੇਡੀ ਉਹਨਾਂ ਨੂੰ ਦੱਸ ਛੱਡਿਆ ਵੀ ਕਿਵੇਂ ਕਿਵੇਂ ਤੁਸੀਂ ਕਰਨਾ। ਤੇ ਤਾਂ ਵੀ ਜਿਹਨੂੰ ਮਿਲ ਗਈ ਉਹਨੂੰ ਲੱਗਦਾ ਸੌਖਾ, ਤੇ ਜਿਹਨੂੰ ਨਹੀਂ ਮਿਲਦੀ ਤੇ ਉਹ ਕਹਿੰਦਾ ਵੀ ਇਹ ਮਤਲਬ ਪਤਾ ਨਹੀਂ ਵੀ ਔਖਾ ਇਹ। ਹਾਂਜੀ। ਤੇ
ਤੁਸੀਂ ਜਿਹੜੀ ਵੀਡੀਓ ਦਾ ਜ਼ਿਕਰ ਕੀਤਾ, ਸਾਨੂੰ ਵੀ ਤੁਹਾਨੂੰ ਕੰਟੈਕਟ ਉਹੀ ਵੀਡੀਓ ਤੋਂ ਹੀ ਮਿਲਿਆ ਆ, ਬਿਲਕੁਲ ਉੱਥੋਂ ਹੀ ਕੰਟੈਕਟ ਕੀਤਾ। ਤੇ ਨਾਲ ਹੀ ਬੱਸ ਡਰਾਈਵਰ ਦੀ ਜਿਹੜੇ ਜੌਬ ਕਰਦੇ ਆ, ਤਾਂ ਉਹ ਕਿੰਨਾ ਕੁ ਟਾਈਮ ਜੌਬ ਕਰਨੀ, ਮਤਲਬ ਕਿਸ ਤਰ੍ਹਾਂ ਨਾਲ ਸਕੈਡਿਊਲ ਹੁੰਦਾ, ਹਫਤੇ ਵਿੱਚ ਕਿੰਨੇ ਵੀ ਕੰਮ ਤੇ ਜਾਣਾ ਜਾਂ ਡੇ ਦੇ ਕਿੰਨੇ ਆਵਰਸ ਹੁੰਦੇ?
ਉਹ ਡਿਪੈਂਡ ਕਰਦਾ ਜੀ ਵੀ ਤੁਹਾਡੀ ਕਿਵੇਂ ਆ, ਮਤਲਬ ਅੱਡ ਅੱਡ ਸਿਟੀ ਦੇ ਹਿਸਾਬ ਨਾਲ। ਸਾਡਾ ਜਿਵੇਂ ਹੁੰਦਾ ਹੈਗਾ ਅਰਾਊਂਡ 10 ਕੁ ਘੰਟਿਆਂ ਦਾ ਕੰਮ, ਮੇਰਾ 10 ਘੰਟਿਆਂ ਦਾ, ਕਿਉਂਕਿ ਫਿਰ ਮੈਨੂੰ ਜ਼ਿਆਦਾ ਉਹਦੇ 'ਚ ਡੇ ਆਫ ਮਿਲ ਜਾਂਦੇ ਆ ਤੇ ਨਾਲ ਜਿਹੜਾ ਦੂਸਰਾ ਕੰਮ ਆ ਸਿੰਗਿੰਗ ਦਾ ਜਾਂ ਹੋਰ ਵੀਡੀਓ ਦਾ, ਸਾਰਾ ਕੁਝ ਮਤਲਬ ਉਸੇ ਤਰ੍ਹਾਂ ਫਿਰ ਉਹ ਚੱਲੀ ਜਾਂਦਾ। ਕਿਉਂਕਿ ਉਹ ਡਿਪੈਂਡ ਕਰਦਾ ਵੀ ਤੁਹਾਡਾ 8-10 ਘੰਟੇ ਤੇ ਮਤਲਬ ਕਿਸੇ ਦੇ ਕੋਈ ਕਹਿੰਦਾ ਸੌਖਾ, ਕੋਈ ਕਹਿੰਦਾ ਔਖਾ, ਉਹ ਵੀ ਡਿਪੈਂਡ ਕਰਦਾ ਵੀ ਤੁਹਾਡਾ ਉੱਥੇ ਕਿਵੇਂ ਜੀ ਜਿਹਾ ਲੱਗਿਆ ਹੋਇਆ। ਹਾਂਜੀ।
ਤੇ ਬੱਸ ਦੇ ਵਿੱਚ ਤਾਂ ਤੁਹਾਨੂੰ ਬਹੁਤ ਸਾਰੇ ਅਲੱਗ-ਅਲੱਗ ਕਮਿਊਨਿਟੀਜ਼ ਦੇ ਲੋਕਾਂ ਨਾਲ ਮਿਲਣ ਦਾ ਮੌਕਾ ਮਿਲਦਾ ਹੋਣਾ, ਚੰਗਾ ਲੱਗਦਾ ਫਿਰ ਜਦੋਂ ਆਪਣੇ ਵੀ ਉੱਥੇ ਪੰਜਾਬੀ ਕਮਿਊਨਿਟੀ ਦੇ ਲੋਕ ਮਿਲਦੇ ਆ ਤੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੋਣਗੇ, ਚੰਗਾ ਲੱਗਦਾ?
ਹਾਂ ਬਿਲਕੁਲ, ਮੈਨੂੰ ਤਾਂ ਆਦਤ ਆ ਬਈ ਕੋਈ ਜਣਾ ਬੁਲਾਵੇ ਭਲਾ ਨਾ, ਪਰ ਮੈਂ ਜ਼ਰੂਰ ਬੁਲਾ ਲੈਂਦਾ। ਤੇ ਇੱਕ ਹੋਰ ਗੱਲ ਆ ਵੀ ਨਾ, ਲੋਕ ਛੋਟੀਆਂ ਛੋਟੀਆਂ ਗੱਲਾਂ ਬਹੁਤ ਨੋਟ ਕਰਦੇ ਆ, ਦੱਸਣ ਭਲਾ ਨਾ ਤੁਹਾਨੂੰ, ਤੇ ਜਿੱਦਣ ਕਿਤੇ ਉਹ ਚੀਜ਼ ਉਹਨਾਂ ਨੂੰ ਆਊਟਪੁੱਟ ਕੱਢਣ ਦਾ, ਉਹਨਾਂ ਨੂੰ ਦੱਸਣ ਦਾ ਮੌਕਾ ਮਿਲਦਾ, ਉਦੋਂ ਦੱਸਦੇ ਆ। ਮੈਂ ਇੱਥੇ ਦੱਸਦਾ ਵੀ ਇੱਕ ਵਾਰੀ ਮੇਰੀ ਆਪਣੇ CBC ਨੇ ਕੀਤੀ ਇੰਟਰਵਿਊ, ਉਹ ਗਾਣਾ ਆਇਆ ਇੰਟਰਨੈਸ਼ਨਲ ਸਟੂਡੈਂਟ ਕਰਕੇ, ਤੇ ਜਦੋਂ ਪਾਇਆ ਤੇ ਥੱਲੇ ਬਹੁਤ ਲੋਕਾਂ ਦੇ ਕਮੈਂਟ ਆਏ ਵੀ ਅਸੀਂ ਇਹਦੀ ਬੱਸ 'ਚ ਚੜ੍ਹਦੇ ਆ, ਤੇ ਉਹ ਫੇਰ ਪਤਾ ਲੱਗਦਾ ਵੀ ਅੱਛਾ ਤੁਹਾਡੀ ਇੱਕ ਨੇ ਕਿਹਾ ਵੀ ਹਾਂ ਸਾਡੇ ਬੱਚੇ ਨੂੰ ਆਏ ਮਤਲਬ ਸਮਾਈਲ ਕਰਕੇ, ਤਾਂ ਉਹ ਮਤਲਬ ਮੈਨੂੰ ਲੱਗਦਾ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੀਆਂ ਨੋਟ ਹੁੰਦੀਆਂ। ਤੇ ਤਾਂ ਕਰਕੇ ਇੱਕ ਜਦੋਂ ਆਪਣੀ ਪੱਗ ਬੰਨੀ ਹੁੰਦੀ ਆ ਤਾਂ ਆਪਾਂ ਨੂੰ ਆਏ ਆ ਵੀ ਜੇ ਆ ਕੋਈ ਹੋਰ ਕਮਿਊਨਿਟੀ ਦਾ, ਇਹਨੇ ਮੈਨੂੰ ਹੀ ਦੇਖਿਆ ਜਸਟ, ਇਹਦੇ ਲਈ ਮੈਂ ਹੀ ਆ ਉਸ ਤਰ੍ਹਾਂ ਵੀ ਜਿਵੇਂ ਦੂਜੇ ਮੈਂ ਇਹਦੇ ਨਾਲ ਚੰਗਾ ਬਿਹੇਵ ਨਾ ਕੀਤਾ ਤਾਂ ਇਹਦੇ ਮਨ 'ਚ ਐਂ ਜਾਣਾ ਵੀ ਸ਼ਾਇਦ ਸਾਰੇ ਹੀ ਇਸ ਤਰ੍ਹਾਂ ਹੁੰਦੇ। ਤਾਂ ਆਪਦੇ ਵੱਲੋਂ ਮਤਲਬ ਵਧੀਆ ਹੀ ਰਹੀਦਾ ਜਿਹੜਾ ਮਰਜ਼ੀ, ਆਲਵੇਜ਼ ਹੀ, ਆਏਂ ਨਹੀਂ ਇਕੱਲਾ ਬੱਸ ਤੇ ਹੀ, ਮਤਲਬ ਆਲਵੇਜ਼ ਹੀ। ਹਾਂਜੀ ਹਾਂਜੀ।
ਅੱਛਾ, ਤੇ ਇੱਥੇ ਕੈਨੇਡਾ ਵਿੱਚ ਬੱਸਿਸ ਦੇ ਵਿੱਚ ਜਿੱਥੇ ਵੀ ਟਰੈਵਲ ਕਰਦੇ ਆ ਤਾਂ ਜਿਹੜੇ ਬੱਸ ਡਰਾਈਵਰ ਨੇ ਉਹ ਜ਼ਰੂਰ ਗਰੀਟ ਕਰਦੇ, ਜਿਵੇਂ ਤੁਸੀਂ ਦੱਸਿਆ ਤੁਹਾਡੀ ਆਪਣੀ ਪਰਸਨਲ ਹੈਬਿਟ ਹੈ ਇਹ ਗਰੀਟ ਕਰਨਾ। ਤਾਂ ਇਹ ਕੀ ਜਦੋਂ ਜੌਬ ਮਿਲਦੀ ਹੈ ਤਾਂ ਇਹ ਜੋ ਬੱਸ ਟ੍ਰਾਂਜ਼ਿਟ ਦੇ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਤੁਸੀਂ ਗਰੀਟ ਕਰਨਾ, ਜਾਂ ਇਹ ਖੁਦ ਆਪਣੇ ਆਪ ਹੀ ਕਰਦੇ ਆ?
ਉਹਨਾਂ ਵੱਲੋਂ ਥੋੜ੍ਹਾ ਜਿਹਾ ਮਤਲਬ ਕਸਟਮਰ ਸਰਵਿਸ ਦਾ ਆ ਜਾਂਦਾ, ਪਰ ਹੁਣ ਕਹੇ ਤੋਂ ਤਾਂ ਉਹਨਾਂ ਕੀ ਕਰ ਸਕਦੇ ਆ, ਇਹ ਤਾਂ ਤੁਹਾਡੇ ਅੰਦਰੋਂ ਹੀ ਆ ਵੀ ਜਿੰਨੀ ਨਿਕਲਣੀ ਆ ਗੱਲ। ਜੇ ਤੁਹਾਡੇ ਅੰਦਰ ਜ਼ਿਆਦੇ ਆ ਤਾਂ ਤੁਸੀਂ ਜ਼ਿਆਦਾ ਡੁੱਲ ਡੁੱਲ ਪੈ ਜਾਓਗੇ, ਤੇ ਨਹੀਂ ਫਿਰ ਤੁਸੀਂ ਉਹਨਾਂ ਕੁ ਵੀ ਠੀਕ ਆ। ਤੇ ਇਹ ਮਤਲਬ ਪਰਸਨਲੀ ਮੈਨੂੰ ਲੱਗਦਾ ਇੰਡੀਵਿਜੂਅਲੀ ਆਪਦੇ ਤੇ ਆ ਜਾਂਦਾ ਵੀ ਤੁਸੀਂ ਕਿਸ ਤਰ੍ਹਾਂ। ਕਈ ਕਈ ਥੋੜ੍ਹਾ ਔਖੇ ਵੀ ਬੈਠੇ ਹੁੰਦੇ ਆ, ਪਰ ਹਾਂਜੀ ਤੇ ਡਿਪੈਂਡ ਕਰਦਾ। ਹਾਂਜੀ, ਪਰ ਕਈ ਵਾਰੀ ਸਕੈਜੂਅਲ ਬਹੁਤ ਟਾਈਟ ਹੁੰਦਾ, ਕਈ ਵਾਰੀ ਨਹੀਂ ਹੱਸਿਆ ਵੀ ਜਾਂਦਾ, ਪਰ ਜੇ ਤੁਹਾਡਾ ਹੈਗਾ ਵੀ ਤੁਹਾਡੀ ਸਮਾਈਲ ਹੁੰਦੀ ਨਿਕਲੀ ਜਾਂਦੀ ਆ, ਫਿਰ ਤੁਹਾਡੀ ਔਖਿਆਂ ਵੀ ਨਿਕਲੀ ਹੋਈ ਜਾਂਦੀ ਆ।
ਤੁਹਾਨੂੰ ਵੀ ਗੁੱਸਾ ਆਉਂਦਾ ਕਦੇ ਜਦੋਂ ਸਕੈਡਿਊਲ ਟਾਈਟ ਹੁੰਦਾ ਆ ਤੇ ਅੱਗੋਂ ਜਿਵੇਂ ਕਈਆਂ ਨੂੰ ਬੱਸ ਦਾ ਰਸਤਾ ਨਹੀਂ ਪਤਾ ਹੁੰਦਾ, ਤੁਹਾਡੇ ਤੋਂ ਪੁੱਛਦੇ, ਕਈ ਵਾਰੀ ਗੁੱਸਾ ਵਗੈਰਾ ਆਉਂਦਾ ਆ?
ਨਹੀਂ ਜੀ, ਗੁੱਸਾ ਨਹੀਂ ਉਹਨਾਂ ਦੀ, ਸਗੋਂ ਉਹ ਜਦੋਂ ਹੈਲਪ ਕਰ ਦਿੰਦੇ ਨਾ ਤਾਂ ਫਿਰ ਉਹ ਵਧੀਆ ਲੱਗਦਾ। ਉਹ ਸਗੋਂ ਉਹਦੀ ਹੈਲਪ ਕਰਕੇ ਜਿਹੜੇ ਨੂੰ ਨਹੀਂ ਪਤਾ ਨਾ, ਚਲੋ ਸਾਈਡ 'ਤੇ ਕਈ ਵਾਰੀ ਬੱਸ ਰੋਕ ਕੇ ਅਗਲੇ ਨੂੰ ਦੱਸ ਦੇਣਾ ਵੀ ਹਾਂ ਭਾਈ ਤੇਰਾ ਇੱਧਰੋਂ ਇੱਧਰ ਨੂੰ ਆ, ਤਾਂ ਉਹ ਵਿਚਾਰੇ ਉਹ ਵੀ ਖੁਸ਼ ਹੋ ਜਾਂਦੇ ਆ। ਤੇ ਆਪ ਨੂੰ ਵੀ ਚਲੋ ਜੇ ਲੇਟ ਆ ਤੇ ਹੁਣ ਕੁਛ ਨਹੀਂ ਕਰ ਸਕਦੇ ਉਹ ਚੀਜ਼ ਦੇ ਵਿੱਚ, ਤੇ ਹੈਲਪ ਕੀਤੀ ਚਲੋ ਬੰਦੇ ਦੀ, ਉਹ ਵੀ ਯਾਦ ਰੱਖਦਾ ਤੇ ਆਪ ਨੂੰ ਸਕੂਨ ਮਿਲਦਾ ਕਰਕੇ। ਤੇ ਹਾਂਜੀ।
ਅੱਛਾ, ਤੇ ਜੇ ਉਹ ਮੈਂ ਹੁਣ ਪੁੱਛਣਾ, ਮੈਨੂੰ ਲੱਗਦਾ ਕਾਫੀ ਜਾਣਿਆਂ ਦਾ ਸਵਾਲ ਹੋਊਗਾ ਕਿਉਂਕਿ ਮੈਂ ਵੀ ਬੱਸਿਸ 'ਚ ਟਰੈਵਲ ਕਰਦੀ ਹਾਂ, ਕਈ ਵਾਰੀ ਬੱਸਿਸ ਖਾਲੀ ਵੀ ਹੁੰਦੀਆਂ ਨੇ ਤਾਂ ਵੀ ਬੱਸ ਰੋਕਦੇ ਨਹੀਂ ਗੇ, ਚੜਾਉਂਦੇ ਨਹੀਂ ਹੈਗੇ, ਬਹੁਤ ਵਾਰੀ ਹੁੰਦਾ ਇੱਦਾਂ, ਕਈ ਵਾਰੀ ਚੜਾ ਲੈਂਦੇ ਆ ਕੁਛ ਡਰਾਈਵਰ, ਤਾਂ ਇਹ ਇੱਦਾਂ ਕਿਉਂ ਕੀਤਾ ਜਾਂਦਾ ਆ?
ਨਹੀਂ, ਮੈਂ ਤਾਂ ਨਹੀਂ ਐਂ ਕਰਦਾ, ਤਾਂ ਕਰਕੇ ਮੇਰੇ ਕੋਲ ਜਿਹੜਾ ਉਹ ਭਾਈ ਮੈਨੂੰ ਨਹੀਂ ਪਤਾ ਗਾ। ਤੇ ਪਰ ਹਾਂਜੀ, ਨਹੀਂ, ਇਹ ਤਾਂ ਮੈਂ ਤਾਂ ਬਸ ਕਈ ਵਾਰੀ ਉੱਤ ਤੱਕ ਹੁੰਦੀ ਤਾਂ ਵੀ ਸਵਾਰੀ ਨੂੰ ਕਿਹਾ ਪਿੱਛੇ ਹੋ ਜਾ, ਪਿੱਛੇ ਹੋ ਜਾ, ਹੋਰ ਵਿਚਾਰੇ ਖੜ੍ਹੇ ਆ ਇਹਨਾਂ ਨੂੰ ਵੀ, ਕਿਉਂਕਿ ਠੰਡ ਹੁੰਦੀ ਨਾ, ਪਤਾ ਹੁਣ ਵੈਸੇ ਹੁਣ ਆਪ ਜਦੋਂ ਬੱਸ 'ਚ ਅਸੀਂ ਹੀਟ ਛੱਡੀ ਆ, ਕਈ ਵਾਰੀ ਬੰਦਾ ਬਾਹਰੋਂ ਜਾਂਦਾ ਦੇਖਦਾ ਸ਼ਾਇਦ ਇਹ ਸਰਦੀਆਂ 'ਚ ਵੀ ਜਾਂ ਤੁਸੀਂ ਦੇਖੋ ਸਵੈਟਰ ਪਾਈ ਬੈਠੇ ਹੁੰਦੇ, ਉਹ ਪਰ ਮਾਹੌਲ ਅੰਦਰ ਉਹੋ ਜਿਹਾ ਕੀਤਾ ਹੁੰਦਾ, ਤੇ ਤਾਂ ਉਹ ਜਿਹੜਾ ਵਿਚਾਰਾ ਬਾਹਰ ਖੜਾ ਬੰਦਾ ਜੇ ਠੰਡ ਆ ਤੇ ਠਰ ਜੂ ਉਹ, ਤਾਂ ਕਰਕੇ ਟਰਾਈ ਕਰੀਦੀ ਆ ਵੀ ਜਿੰਨੇ ਮੈਕਸੀਮਮ ਚੜ੍ਹਾ ਸਕਦੇ ਆ, ਜਿੰਨੀ ਕਪੈਸਿਟੀ ਆ ਉਨੇ ਚੜ੍ਹਾ ਲਈਏ, ਤੇ ਛੱਡ ਕੇ ਤਾਂ ਨਹੀਂ ਜਾਂਦੇ ਕਿਸੇ ਨੂੰ, ਪਤਾ ਨਹੀਂ ਜਿਹੜੇ ਛੱਡ ਜਾਂਦੇ ਵੀ ਕਿਵੇਂ ਆ, ਪਰ ਹਾਂਜੀ ਅਸੀਂ।
ਤੇ ਕਈ ਵਾਰੀ ਜਿਵੇਂ ਜਿਹੜੇ ਬੱਸ ਦੇ ਵਿੱਚ ਟਰੈਵਲ ਕਰਦੇ ਆ, ਕੀ ਉਹ ਤੁਹਾਡੀ ਕੰਪਲੇਂਟ ਵਗੈਰਾ ਵੀ ਕਰ ਦਿੰਦੇ ਆ ਟ੍ਰਾਂਜ਼ਿਟ ਨੂੰ? ਕਦੇ ਹੁੰਦਾ ਇੱਦਾਂ?
ਇਹ ਤਾਂ ਮਤਲਬ ਗਾਂਹ ਵਾਲੇ ਬੰਦੇ ਤੇ ਆ ਵੀ ਕਰਨੀ ਆ ਜਾਂ ਨਹੀਂ। ਕਈ ਤਾਂ ਕਾਪੀ ਵੀ ਲਾਈ ਫਿਰਦੇ ਹੁੰਦੇ ਨੋਟ ਕਰਨ ਨੂੰ ਜਾਂ, ਪਰ ਮੇਰਾ ਕੁਦਰਤੀ ਮਤਲਬ ਪਹਿਲਾਂ ਮੈਂ ਵਾਲਮਾਰਟ 'ਚ ਕੰਮ ਕਰਦਾ ਸੀਗਾ ਤਾਂ ਉੱਥੋਂ ਵੀ ਵਧੀਆ ਸੀ, ਤੇ ਇੱਥੇ ਵੀ ਮੇਰੀ ਕੰਪਲੇਂਟ ਮੈਨੂੰ ਯਾਦ ਤਾਂ ਹੈ ਨਹੀਂ ਕੋਈ, ਦੂਜੇ ਤਾਂ ਯਾਦ ਆ, ਐਪਰੀਸ਼ੀਏਸ਼ਨਾਂ ਤਾਂ ਆਈਆਂ ਇੱਕ ਦੋ, ਕੰਪਲੇਂਟ ਮੈਨੂੰ ਲੱਗਦਾ ਨਹੀਂ ਗਾ। ਹਾਂਜੀ।
ਤੇ ਅਗਰ ਬਾਈ ਚਾਂਸ ਜਿਵੇਂ ਬੱਸ ਟ੍ਰਾਂਜ਼ਿਟ ਦੇ ਵੀ ਕਈ ਵਾਰੀ ਐਕਸੀਡੈਂਟ ਸੁਣਨ ਨੂੰ ਮਿਲਦੇ ਆ, ਤਾਂ ਕੀ ਗੌਰਮੈਂਟ ਉਹਦੇ ਵਿੱਚ ਤੁਹਾਡੀ ਜਾਂ ਬੱਸ ਟ੍ਰਾਂਜ਼ਿਟ ਵਾਲੇ ਤੁਹਾਡੀ ਸਾਈਡ ਲੈਂਦੇ ਆ ਜਾਂ ਫਿਰ ਕੀ ਉਦੋਂ ਕੀ ਕੀਤਾ ਜਾਂਦਾ ਹੈ?
ਉਹਦੇ ਫਿਰ ਉਹ ਕਿਉਂਕਿ ਉਹ ਸਾਡੇ ਵੱਲੋਂ ਹੈਗੇ ਆ, ਤੇ ਇਹਦੇ ਬਾਰੇ ਮੈਂ ਕੁਛ ਮੈਨੂੰ ਲੱਗਦਾ ਜ਼ਿਆਦਾ, ਕਿਉਂਕਿ ਮੇਰੇ ਨਾਲ ਕਦੇ ਚੀਜ਼ ਹੈਪਨ ਨਹੀਂ ਹੋਈਗੀ, ਜੇ ਹੋਈ ਹੋਵੇ ਤਾਂ ਫਿਰ ਮੈਂ ਤੁਹਾਨੂੰ ਜ਼ਿਆਦਾ ਖੁੱਲ੍ਹ ਕੇ ਦੱਸ ਸਕਦਾ ਬਈ ਕਿਵੇਂ ਕੀ ਚੀਜ਼ ਹੋਈ ਸੀ, ਤੇ ਮੇਰੇ ਨਾਲ ਕਦੇ ਚੀਜ਼ ਹੋਈ ਨਹੀਂ ਗੀ, ਤੇ ਤਾਂ ਪਰ ਹਾਂਜੀ ਜਿਹੜਾ ਸਹੀ ਆ ਉਹਨਾਂ ਨੇ ਫਿਰ ਉਹ ਸਹੀ ਹੋਈ, ਜੇ ਹੁਣ ਬੱਸ ਵਾਲੇ ਦੀ ਗਲਤੀ ਜਾ ਕੇ ਉਹ 'ਚ ਮਾਰੀ ਤੇ ਉਹ ਫਿਰ ਉਹ ਚੀਜ਼ ਮੈਨੂੰ ਲੱਗਦਾ ਬਈ ਮਤਲਬ ਗਲਤ ਨੂੰ ਗਲਤ ਸਹੀ ਨਹੀਂ ਕਹਿਣਗੇ ਉਹ, ਜੇ ਸਹੀ ਆ ਤੇ ਸਹੀ ਆ, ਜੇ ਗਲਤ ਆ ਤੇ ਗਲਤ ਆ।
ਤਾਂ ਅਮਰ ਜੀ, ਮੈਂ ਇਹ ਵੀ ਜ਼ਰੂਰ ਪੁੱਛਣਾ ਚਾਹੂੰਗੀ ਕਿ ਜੋ ਇੱਥੇ ਨਿਊ ਕਮਰਸ ਆਉਂਦੇ ਨੇ ਜਾਂ ਆਲਰੇਡੀ ਇੱਥੇ PR ਹੋ ਚੁੱਕੇ ਨੇ, ਕੋਈ ਕੰਮ ਦੀ ਤਲਾਸ਼ ਕਰ ਰਹੇ ਨੇ, ਜੇ ਉਹਨਾਂ ਨੇ ਬੱਸ ਡਰਾਈਵਰ ਦਾ ਲਾਇਸੈਂਸ ਬਣਵਾਉਣਾ ਤਾਂ ਉਹਦਾ ਕੀ ਪ੍ਰੋਸੀਜਰ ਹੁੰਦਾ?
ਉਹਦੇ ਲਈ ਜਿਵੇਂ AC ਜਾਂ DC, ਮਤਲਬ ਕੋਈ ਵੀ ਜਿਹੜਾ ਸੀ ਲਾਇਸੈਂਸ ਆ ਉਹ ਬੱਸ ਵਾਲਾ ਆ ਜਾਂਦਾ, ਮਤਲਬ ਉਹ ਤੁਹਾਨੂੰ ਚਾਹੀਦਾ ਹੀ ਆ ਨਾਲ। ਤੇ ਬਾਕੀ ਅੱਡ ਅੱਡ ਜਿਹੜੀਆਂ ਸਿਟੀਜ਼ ਆ ਉਹਨਾਂ ਦੀ ਅੱਡ ਅੱਡ ਰਿਕੁਆਇਰਮੈਂਟ ਆ, ਕਿਸੇ ਨੂੰ ਤੁਹਾਡਾ ਐਕਸਪੀਰੀਅੰਸ, ਜਿਵੇਂ ਮੈਂ ਜਦੋਂ ਲੱਗਿਆ ਸੀ ਬੱਸ 'ਚ ਉਦੋਂ ਸਾਨੂੰ ਆਏ ਸੀ ਮਤਲਬ ਬਈ ਅਰਾਊਂਡ 3000 ਘੰਟੇ ਚਾਹੀਦੇ ਸੀ ਤੁਹਾਡੀ ਟਰੱਕਿੰਗ ਦੇ ਵਿੱਚ, ਪਰ ਬਾਅਦ ਦੇ ਵਿੱਚ ਉਹ ਚੀਜ਼ਾਂ ਚੇਂਜ ਹੋ ਗਈਆਂ, ਫਿਰ ਉਹ ਚੀਜ਼ ਬਈ ਹੋ ਗਈ ਕਿ ਤੁਸੀਂ ਕਸਟਮਰ ਸਰਵਿਸ ਤੁਹਾਡਾ ਹੋਵੇ, ਐਕਸਪੀਰੀਅੰਸ ਵਧੀਆ ਦਾ, ਤੇ ਡਰਾਈਵਿੰਗ ਤਾਂ ਉਹ ਫਿਰ ਮਤਲਬ ਚਾਹੀਦਾ ਹੀ ਆ, ਪਰ ਕਸਟਮਰ ਸਰਵਿਸ ਨੂੰ ਵੀ ਪ੍ਰੈਫਰੈਂਸ ਦੇਣ ਲੱਗ ਗਏ ਸੀ, ਤੇ ਤਾਂ ਉਹ ਸਾਰੀਆਂ ਸਿਟੀਆਂ ਦਾ ਅੱਡ ਅੱਡ ਹਿਸਾਬ ਹੈਗਾ। ਪਰ ਤੁਹਾਡੇ ਕੋਲੇ ਸੀ ਲਾਇਸੈਂਸ ਆ ਜਿਹੜਾ ਮਤਲਬ ਆਪਣੇ ਇਸ ਓਂਟਾਰੀਓ ਦੇ ਅਨੁਸਾਰ ਜਿੰਨਾ ਕੁ ਮੈਨੂੰ ਪਤਾ ਬਈ DC, BC, ਹਾਂਜੀ BC ਜਾਂ AC, ਇਹ ਲਾਇਸੈਂਸ ਇਹ ਨਾਲ ਏਅਰ ਬ੍ਰੇਕਾਂ ਦਾ ਜ਼ੈਡ ਚਾਹੀਦਾ ਹੀ ਆ। ਹਾਂਜੀ।
ਤੇ ਬੱਸ ਜਦੋਂ ਚਲਾਉਣ ਲੱਗਦੇ ਨੇ ਤਾਂ ਉਸ ਤੋਂ ਪਹਿਲਾਂ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ?
ਟ੍ਰੇਨਿੰਗ ਹਾਂਜੀ, ਮਤਲਬ ਜਿਹੜੀ ਤੁਹਾਡੀ, ਕਿਉਂਕਿ ਪਹਿਲਾਂ ਟ੍ਰੇਨਿੰਗਾਂ ਹੁੰਦੀਆਂ, ਮਤਲਬ ਆਬਵੀਅਸਲੀ ਮਤਲਬ ਵਧੀਆ ਟ੍ਰੇਨਿੰਗ ਦਿੰਦੇ ਆ, ਫਿਰ ਜਦੋਂ ਉਹਨਾਂ ਨੂੰ ਲੱਗਦਾ ਵੀ ਹਾਂ ਇਹ ਬੰਦਾ ਜਾ ਸਕਦਾ, ਫਿਰ ਉਦੋਂ ਵੀ ਮਤਲਬ ਨਾਲ ਹੁੰਦੇ ਆ, ਇਨ ਸਰਵਿਸ ਟ੍ਰੇਨਿੰਗ ਹੁੰਦੀ, ਕਾਫੀ ਕੁਛ ਹੁੰਦਾ। ਤੇ ਮਤਲਬ ਬੰਦੇ ਨੂੰ ਪੂਰਾ ਉਹ ਆਏਂ ਨਹੀਂ, ਜਿਵੇਂ ਹੁਣ ਮੈਂ ਸਮਝ ਲਓ ਜੇ ਲੰਡਨ ਤੋਂ ਬਰੈਂਪਟਨ ਆ ਕਰਨਾ, ਕਈ ਵਾਰੀ ਬੰਦੇ ਨੂੰ ਐਂ ਹੁੰਦਾ ਯਾਰ ਵੀ ਨਵੇਂ ਸ਼ਹਿਰ 'ਚ ਕਿਵੇਂ ਸਟਰੀਟ ਦਾ ਪਤਾ ਲੱਗੂ, ਉਹ ਵੀ ਸਾਰਾ ਕੁਛ ਮਤਲਬ ਪਤਾ ਲੱਗ ਜਾਂਦਾ, ਇਹ ਕੋਈ ਵੱਡੀ ਗੱਲ ਨਹੀਂ ਗੀ। ਤੇ ਮਤਲਬ ਟ੍ਰੇਨਿੰਗ, ਹਾਂਜੀ ਟ੍ਰੇਨਿੰਗ ਤਾਂ ਹੁੰਦੀ ਹੈ, ਸਾਰਾ ਕੁਛ ਵਧੀਆ ਤਰੀਕੇ ਨਾਲ।
ਤੇ ਇਹਦੇ ਨਾਲ ਹੀ ਜਿਸ ਨਾਮ ਤੋਂ ਤੁਹਾਨੂੰ ਜਾਣਿਆ ਜਾਂਦਾ ਹੈ, ਸਿੰਗਰ ਅਮਰਦੀਪ ਦੇਵਗਨ, ਸੋਸ਼ਲ ਮੀਡੀਆ ਤੇ ਇਹੀ ਨਾਮ ਤੁਹਾਡਾ ਚੱਲਦਾ, ਤਾਂ ਆਪਣੇ ਗਾਣਿਆਂ ਦੇ ਬਾਰੇ ਜ਼ਰੂਰ ਦੱਸੋ। ਜਿਵੇਂ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਗਾਣੇ ਦਾ ਜ਼ਿਕਰ ਕੀਤਾ ਹੈ, ਤਾਂ ਕੀ ਉਹ ਗਾਣਾ ਤੁਸੀਂ ਲਿਖਿਆ ਵੀ ਆਪ ਹੀ ਸੀ?
ਹਾਂਜੀ, ਜਿਵੇਂ ਜਿਹੜੇ ਜਿਵੇਂ ਆ ਬੱਸ ਚਲਾ ਲਈ ਜਾਂ ਵਾਲਮਾਰਟ 'ਚ ਕੰਮ ਕਰ ਲਿਆ, ਇਹ ਤਾਂ ਮਤਲਬ ਐਂ ਕਈ ਚੀਜ਼ਾਂ ਆਪਾਂ ਨੂੰ ਜੌਬ ਕਰਨੀਆਂ ਪੈਂਦੀਆਂ ਨਾ, ਤੇ ਚਲੋ ਉਹ ਤੁਸੀਂ ਵਧੀਆ ਵੀ ਤੁਸੀਂ ਉਹਨੂੰ ਸ਼ੌਂਕ ਨਾਲ ਕਰੋ ਤਾਂ ਵਧੀਆ, ਪਰ ਜਿਹੜਾ ਆਪਣੀ ਅਸਲ ਦੇ ਵਿੱਚ ਇੱਕ ਹੌਬੀ ਹੁੰਦੀ ਆ ਜਾਂ ਕੋਈ ਸ਼ੌਂਕ ਆ, ਉਹ ਸ਼ੁਰੂ ਤੋਂ ਹੀ ਆਹ ਕਾਈਂਡ ਆਫ ਸਿੰਗਿੰਗ ਵਾਲਾ ਜਿਹੜਾ ਤੇ ਲਿਖਣ ਵਾਲਾ, ਉਹ ਜਿਵੇਂ ਮੇਰੇ ਪਹਿਲਾਂ ਹੀ ਡੈਡੀ ਲਿਖਦੇ ਆ ਤੇ ਉਸੇ ਤਰ੍ਹਾਂ ਹੀ ਫਿਰ ਅੱਗੇ ਦੀ ਅੱਗੇ ਹੁਣ ਮੈਂ ਵੀ ਲਿਖਦਾ। ਤੇ ਫਿਰ ਹਾਂਜੀ, ਇੰਟਰਨੈਸ਼ਨਲ ਸਟੂਡੈਂਟ ਹੋ ਗਿਆ ਜਿਵੇਂ ਉਹ ਗਾਣਾ, ਜਦੋਂ ਮੈਂ ਕਈ ਵਾਰੀ ਪ੍ਰੋਗਰਾਮ ਹੁੰਦੇ ਨਾ, ਜਦੋਂ ਕਿਤੇ ਮੇਲੇ 'ਤੇ ਹੋਇਆ ਤੇ ਜਦੋਂ ਗਾਉਣਾ, ਪਹਿਲਾਂ ਉਹਦਾ ਮੇਰਾ ਫੇਸ ਨਹੀਂ ਪਤਾ, ਪਰ ਜਦੋਂ ਤੁਸੀਂ ਚਲਾਓਗੇ ਵੀ ਤਾਂ ਉਹ ਬਹੁਤ ਜਾਣਿਆਂ ਨੇ ਉਹ ਗਾਣਾ ਸੁਣਿਆ ਹੋਊਗਾ, ਉਹ ਉਦੋਂ ਪਤਾ ਲੱਗੂ ਅੱਛਾ ਵੀ ਹਾਂਜੀ ਇਹਦਾ। ਤੇ ਉਦੋਂ ਬਾਅਦ ਦੇ ਵਿੱਚ ਆਏ ਦੋ ਤਿੰਨ, ਉਹ ਵੀ ਵਧੀਆ, ਮਤਲਬ ਵਧੀਆ ਰਹੇ, ਹੁਣ ਤਾਂ ਹੀ ਹੁਣ ਲਗਾਤਾਰ ਕਰ ਰਹੇ ਹੈਗੇ ਆ। ਤੇ
ਤਾਂ ਮਤਲਬ ਤੁਸੀਂ ਜਿਵੇਂ ਛੋਟੇ ਹੁੰਦਿਆਂ ਤੋਂ ਹੀ ਤੁਹਾਨੂੰ ਸ਼ੌਂਕ ਆ ਸਿੰਗਿੰਗ ਦਾ, ਤਾਂ ਕੰਪੀਟੀਸ਼ਨਸ ਵਗੈਰਾ 'ਚ ਵੀ ਪਾਰਟਿਸਿਪੇਟ ਕੀਤਾ ਹੈ?
ਹਾਂ, ਕੰਪੀਟੀਸ਼ਨਾਂ ਦੇ ਵਿੱਚ ਜਿਵੇਂ ਸਾਡਾ ਯੂਨੀਵਰਸਿਟੀ ਦੇ ਵਿੱਚ ਹੁੰਦਾ ਸੀਗਾ ਜਾਂ ਕਾਲਜ ਦੇ ਵਿੱਚ, ਤਾਂ ਉਦੋਂ ਹਾਂਜੀ ਉਦੋਂ ਕਰਦੇ ਸੀ ਤੇ ਵਧੀਆ ਰਿਹਾ। ਉਹੀ ਚੀਜ਼ਾਂ ਜਿਹੜੀਆਂ ਉੱਥੋਂ ਵਾਲੀਆਂ, ਉਹ ਮੈਨੂੰ ਲੱਗਦਾ ਵੀ ਜਿਵੇਂ ਆਪਾਂ ਜੇ ਸਟੱਡੀ ਦੀ ਵੀ ਗੱਲ ਕਰੀਏ ਨਾ, ਆਪਾਂ ਕਹਿੰਦੇ ਆ ਵੀ ਕਾਲਜ ਦੇ ਵਿੱਚ ਪੜ੍ਹਦੇ ਆ, ਤਾਂ ਉਹਦੇ ਵਿੱਚ ਇਕੱਲੀ ਮੈਨੂੰ ਲੱਗਦਾ ਜਿਹੜੀ ਸਟੱਡੀ ਆ ਉਹ ਇਕੱਲੀ ਤੁਹਾਡੀ ਆਏਂ ਨਹੀਂ ਵੀ ਤੁਹਾਨੂੰ ਜੌਬ ਦੇ ਵਿੱਚ ਜਾਂ ਹੋਰ ਕਿਤੇ ਵੀ, ਉਹ ਤੁਹਾਨੂੰ ਉੱਠਣਾ ਬੈਠਣਾ ਵਿਚਰਨਾ ਸਿਖਾਉਂਦੀ ਆ। ਜਾਂ ਜਿਵੇਂ ਉੱਥੇ ਅਸੀਂ ਗਾਉਂਦੇ ਸੀ, ਜਾਗੋ ਹੁੰਦੀ ਸੀ, ਮੇਲੇ ਮੂਲੇ ਹੁੰਦੇ ਸੀਗੇ ਤੇ ਜਾਗੋਆਂ, ਵਿਆਹਾਂ ਦੀਆਂ ਜਾਗੋਆਂ ਬਹੁਤ, ਉਹ ਸਾਰਾ ਉਦੋਂ ਵਾਲੀ ਸਮਝ ਲਓ, ਉਦੋਂ ਪਤਾ ਨਹੀਂ ਲੱਗਦਾ, ਉਦੋਂ ਅਸੀਂ ਉਹਦੇ 'ਚ ਨਿੱਕਾ ਨਿੱਕਾ ਕਰਕੇ ਕੰਮ ਪਾਈ ਜਾਂਦੇ। ਉਹ ਚੀਜ਼ਾਂ ਹੁਣ ਉਹ ਆਊਟਪੁੱਟ ਉਦੋਂ ਦਾ ਹੀ ਜਿਹੜਾ ਉਹ ਕੌਨਫੀਡੈਂਸ ਚਲੋ ਰੱਬ ਦੀ ਮਿਹਰ ਨਾਲ ਵਧੀਆ ਬਣਿਆ, ਉਹੀ ਚੀਜ਼ਾਂ ਆ ਕੇ ਇੱਥੇ ਹੁਣ ਜਦੋਂ ਕਿਤੇ ਲਾਈਵ ਦੇ ਵਿੱਚ ਗਾਉਣੇ ਆ, ਬੋਲੀਆਂ ਮੇਰਾ ਮੇਨ ਪਾਰਟ ਹੁੰਦਾ ਤੇ ਉਹ ਇੰਜੋਏ ਕਰਦੇ ਆ ਸਾਰੇ ਜਾਣੇ, ਤਾਂ ਉਹ ਸਾਰਾ ਕੁਝ ਉਦੋਂ ਵਾਲਾ ਹੀ ਆ। ਤੇ ਹਾਂਜੀ, ਬਸ ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਵੀ ਕਾਲਜ ਵਾਲਾ ਜਿਹੜਾ ਕੰਪੀਟੀਸ਼ਨ ਦੀ ਗੱਲ ਕਰਦੇ ਸੀ, ਉਹ ਇਹਦੇ ਨਾਲ ਸੰਬੰਧਿਤ ਆ ਵੀ ਸਾਰਾ ਕੁਛ ਹੀ, ਇਕੱਲਾ ਕੰਪੀਟੀਸ਼ਨ ਨਹੀਂ, ਸਾਰਾ ਹੀ ਮਤਲਬ ਹੋਰ ਵਿਆਹਾਂ ਸ਼ਾਦੀਆਂ ਵਾਲਾ ਗਾਉਣ ਵਜਾਉਣ ਸਾਰਾ ਕੁਛ ਇਕੱਠਾ ਹੀ। ਹਾਂਜੀ, ਤੇ ਉਹ ਹਾਂਜੀ ਹੁੰਦਾ ਹੀ ਸੀ।
ਇੰਟਰਨੈਸ਼ਨਲ ਸਟੂਡੈਂਟ ਤੁਹਾਡਾ ਪਹਿਲਾ ਗਾਣਾ ਸੀ ਜਿਹੜਾ ਲੋਕਾਂ ਦੇ ਵਿੱਚ ਆਇਆ ਸੀ ਜੀ? ਤੇ ਜਿਹੜੇ ਜਿਵੇਂ ਗਾਣਾ ਜਦੋਂ ਆਇਆ ਤਾਂ ਕਿਹਨੇ ਮੋਟੀਵੇਟ ਕੀਤਾ ਤੁਹਾਨੂੰ ਗਾਣਾ ਇਹ ਰਿਲੀਜ਼ ਕਰਨ ਦੇ?
ਇਹ ਵੀ ਨਾ ਜਿਵੇਂ ਬੱਸ ਦੇ ਨਾਲ ਹੀ, ਬੱਸ ਉਹਦੇ ਨਾਲ ਸੰਬੰਧਿਤ ਆ, ਉਹ ਉਹਦੇ ਨਾਲ ਸੰਬੰਧਿਤ ਆ। ਪਹਿਲਾਂ ਇੱਥੇ ਮੈਂ ਦੱਸ ਵੀ ਦੇਵਾਂ ਵੀ ਅੱਗੇ ਨਾ ਮੈਂ ਕੀ ਹੁੰਦਾ ਸੀ, ਬੰਦੇ ਨੂੰ ਕਈ ਵਾਰੀ ਐਂ ਹੁੰਦਾ ਯਾਰ ਬਈ ਜੇ ਤੁਸੀਂ ਸਿੰਗਿੰਗ ਆ, ਸਿੰਗਿੰਗ ਲਾਈਨ ਦੇ ਵਿੱਚ ਆ, ਸਿੰਗਰ ਆ, ਤੇ ਤੁਸੀਂ ਆਪਦਾ ਨਾ ਜਿਹੜਾ ਤੁਹਾਡਾ, ਕਿਉਂਕਿ ਜਿੰਨਾ ਚਿਰ ਤੁਸੀਂ ਉਸ ਮੁਕਾਮ 'ਤੇ ਨਹੀਂ ਪਹੁੰਚਦੇ, ਓਨਾ ਚਿਰ ਤੁਹਾਨੂੰ ਕੰਮ ਕਰਨਾ ਹੀ ਪੈਣਾ, ਕਿਉਂਕਿ ਉਹਦੇ 'ਚ ਪੈਸੇ ਬਹੁਤ ਲੱਗਦੇ ਆ। ਤੁਹਾਨੂੰ ਆਏਂ ਨਹੀਂ ਗਾ ਵੀ ਉੱਧਰੋਂ ਬਣਦੇ ਆ ਹਜੇ, ਤੁਹਾਨੂੰ ਇੱਕ ਵਾਰੀ ਕਿਤੇ ਹੋਰ ਜਾਓ। ਤੇ ਬਹੁਤ ਜਾਣੇ ਜਿਹੜੀ ਆਪਦੀ ਜੌਬ ਜਿਹੜੀ ਆ ਉਹ ਹਾਈਡ ਕਰਕੇ ਰੱਖਦੇ, ਦੱਸਦੇ ਨਹੀਂ ਗੇ। ਕਈ ਵਾਰੀ ਚਲੋ ਜੌਬ ਵਾਲਿਆਂ ਵੱਲੋਂ ਵੀ ਹੁੰਦਾ ਵੀ ਨਹੀਂ ਦੱਸਣਾ, ਤੇ ਮੈਂ ਵੀ ਪਹਿਲਾਂ ਦੱਸਦਾ ਨਹੀਂ ਸੀ ਜੌਬ ਵਾਲੀ, ਤੇ ਮੈਂ ਹੁਣ ਘਰੇ ਗੱਲ ਕਰਦਾ ਸੀ, ਮੈਂ ਕਿਹਾ ਐਤਕੀ ਨਾ ਆਪਾਂ ਬੱਸ ਵਾਲਾ ਬਈ ਕੋਈ ਨੂੰ ਦੱਸਣਾ ਇਹ ਚੀਜ਼ ਜਿਹੜੀ ਕੰਮ ਕਰ ਰਹੇ ਆ ਵੀ ਇਹ ਕਾਹਤੋਂ ਲੁਕਾਉਣਾ। ਉਹ ਸਗੋਂ ਜਦੋਂ ਦਾ ਉਹ ਚੀਜ਼ ਨੂੰ ਸਾਹਮਣੇ ਲੈ ਕੇ ਆਏ ਆ ਤੇ ਉਹ ਵਧੀਆ ਹੀ ਰਹਿ ਰਿਹਾ। ਤੇ ਹਾਂਜੀ, ਉਹ ਮੇਰਾ ਇੰਟਰਨੈਸ਼ਨਲ ਸਟੂਡੈਂਟ ਜਿਹੜਾ ਬੱਸ ਨਾਲ ਕਿਵੇਂ ਚੀਜ਼ ਰਹੀ, ਉਹ ਸੀ ਕਿ ਸਟੂਡੈਂਟ ਮੈਨੂੰ ਬਹੁਤ ਮਿਲਦੇ ਸੀ ਉੱਥੇ ਜਦੋਂ ਬੱਸ ਦੇ ਵਿੱਚ ਹੋਣੇ ਨਾ, ਮੈਂ ਉਦੋਂ ਸੀ ਗਿਣਤੀ ਦੇ ਬੰਦੇ ਸੀ ਪੰਜਾਬੀ ਪੱਗ ਵਾਲਾ ਮੋਸਟਲੀ ਮੈਨੂੰ ਲੱਗਦਾ ਅਸੀਂ ਦੋ ਕੁ ਜਾਣੇ ਸੀ। ਜਦੋਂ ਸਟੂਡੈਂਟ ਨੇ ਚੜ੍ਹਨੇ ਤੇ ਮਤਲਬ ਉਹਨਾਂ ਨੇ ਮੈਨੂੰ ਬੁਲਾਉਣਾ ਵਧੀਆ ਖੁਸ਼ੀ ਨਾਲ, ਮੈਂ ਵੀ ਉਹਨਾਂ ਨੂੰ ਬੁਲਾਉਣਾ, ਅਸੀਂ ਆਪਸ ਦੇ ਵਿੱਚ ਗੱਲ ਕਰਨੀ। ਉਹ ਪਤਾ ਲੱਗ ਜਾਂਦਾ ਸੀ ਕਿਸੇ ਨੂੰ ਵਿਚਾਰੇ ਨੂੰ ਘਰ ਨਹੀਂ ਮਿਲਿਆ, ਕਿਸੇ ਨੂੰ ਜੌਬ ਨਹੀਂ ਮਿਲੀ। ਉਹ ਫਿਰ ਉਹ ਮੈਨੂੰ ਲੱਗਿਆ ਵੀ ਹਾਂ ਵੀ ਉਧਰੋਂ ਅੱਧੇ ਕੁ ਵਿਚਾਰੇ ਉਹ ਥੱਕੇ, ਅੱਧਾ ਕੁ ਮੈਂ ਥੱਕਿਆ। ਉਹ ਫਿਰ ਉਹ ਤੋਂ ਆਉਣ ਵਾਸੀਆਂ ਅੱਖਾਂ 'ਚ ਨੀਂਦ ਰੜ ਕੇ ਤੇ ਮਿਲਦਾ ਨਹੀਂ ਟਾਈਮ ਸੌਣ ਦਾ, ਉਹ ਤੋਂ ਬਣ ਗਿਆ। ਉਹ ਲੋਕਾਂ ਨੇ ਪਸੰਦ ਹੀ ਇੰਨਾ ਕੀਤਾ, ਉਹ ਗਾਣੇ ਆਏ ਨੂੰ ਮਤਲਬ 5-6 ਸਾਲ ਹੋ ਗਏ, ਪਰ ਉਹ ਹਲੇ ਵੀ ਉਹਦੀਆਂ ਰੀਲਾਂ ਤੇ ਆਹ ਦੂਸਰਾ ਟਿਕਟੌਕ ਤੇ ਉਹ ਹਲੇ ਵੀ ਮਤਲਬ ਵਧੀਆ ਉਹ ਮੇਰੇ ਲਈ ਆਹ ਗੁਰਦੁਆਰਾ ਪਿੱਛੇ ਆ ਵਾਹਿਗੁਰੂ ਪਰਮਾਤਮਾ ਦੀ ਮਿਹਰ ਨਾਲ, ਤੇ ਉਹ ਗਾਣਾ ਮੈਨੂੰ ਲੱਗਦਾ ਵੀ ਵਧੀਆ ਰਿਹਾ ਕਿਉਂਕਿ ਉਹ ਹੀ ਹੌਸਲਾ ਦਿੰਦਾ ਰਿਹਾ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੁਣ ਵਿੱਚ ਬਰਬਰੀ ਕੀਤਾ ਜਾਂ ਇੰਟਰਨੈਸ਼ਨਲ ਸਟੂਡੈਂਟ 2 ਕੀਤਾ, ਹੁਣ ਉਹਦੀਆਂ ਵੀ ਬੜੀਆਂ ਰੀਲਾਂ, ਉਹ ਹੁਣ 2 ਸਾਲ ਬਾਅਦ, ਸਾਲ ਦੇ ਬਾਅਦ 'ਚ ਉਹ ਟ੍ਰੈਂਡਿੰਗ ਦੇ ਵਿੱਚ ਸੀ। ਤੇ ਮਤਲਬ ਹਾਂਜੀ ਵਧੀਆ, ਮਤਲਬ ਉਹ ਬੱਸ ਤੋਂ ਹੀ ਮੈਨੂੰ ਜਦੋਂ ਸਟੂਡੈਂਟ ਮੈਨੂੰ ਮਿਲੇ, ਉਹਨਾਂ ਤੋਂ ਹੀ ਮੈਨੂੰ ਲੱਗਿਆ ਵੀ ਹਾਂ ਇਹ ਚੀਜ਼ ਲੱਗਦੀ ਆ ਵੀ ਕਰਨ ਵਾਲੀ ਆ। ਤੇ ਉਹ ਫਿਰ ਜਦੋਂ ਚੀਜ਼ ਕੋਈ ਅਸਲੀ ਹੁੰਦੀ ਆ ਨਾ, ਤਾਂ ਉਹ ਵਧੀਆ ਵੀ ਲੱਗਦੀ ਆ। ਜੇ ਆਪਾਂ ਗੋਰੇ ਬੰਦੇ ਨੂੰ ਗੋਰਾ ਕਹੀਏ ਤਾਂ ਉਹ ਗੋਰਾ ਹੀ ਫਿਰ ਉਹ ਵਧੀਆ ਲੱਗਦਾ। ਤੇ ਤਾਂ ਕਰਕੇ ਉਹ ਜਦੋਂ ਸਟੂਡੈਂਟਾਂ ਨੂੰ ਲੱਗਿਆ ਵੀ ਯਾਰ ਇਹ ਦੱਖਿਆ ਵਿਆ ਵੀ ਅਸੀਂ ਥੱਕੇ ਹੋਏ ਆ, ਤਾਂ ਉਹਨਾਂ ਨੂੰ ਲੱਗਿਆ ਵੀ ਗੱਲ ਸਹੀ ਆ ਇਹ, ਤੇ ਤਾਂ ਫਿਰ ਉਹ ਗਾਣਾ ਮਤਲਬ ਲੋਕਾਂ ਦੇ ਉਹ ਦਿਲ ਤੱਕ ਪਹੁੰਚਿਆ ਤੇ ਦਿਲ ਚੋਂ ਹੀ ਨਿਕਲਿਆ ਸੀਗਾ। ਹਾਂਜੀ।
ਤੇ ਸਾਡੇ ਵੀ ਜਿੰਨੇ ਦਰਸ਼ਕ ਦੇਖ ਰਹੇ ਉਹਨਾਂ ਨੇ ਕਹਿਣਾ ਗੱਲਾਂ ਕਰੀ ਜਾਂਦੇ ਗਾਣੇ ਦੇ, ਪਰ ਸੁਣਾਇਆ ਕੁਛ ਨਹੀਂ, ਤਾਂ ਜ਼ਰੂਰ ਸਾਨੂੰ ਵੀ ਕੁਛ ਸੁਣਾਓ।
ਹਾਂਜੀ, ਮੈਂ ਪਹਿਲਾਂ ਇਹੀ ਸੁਣਾਉਣਾ ਹੈ ਗਾਣਾ। ਇਸ ਆਉਣ ਵਾਸੀਆਂ ਅੱਖਾਂ 'ਚ ਨੀਂਦ ਰੜ ਕੇ, ਆਉਣ ਵਾਸੀਆਂ ਅੱਖਾਂ 'ਚ ਨੀਂਦ ਰੜ ਕੇ, ਤੇ ਮਿਲਦਾ ਨੀ ਟਾਈਮ ਸੌਣ ਦਾ। ਸਾਰਾ ਦੱਬ ਗਿਆ ਕੰਮਾਂ ਦੇ ਹੇਠਾਂ ਮੀਏ ਨੀ, ਚਾਅ ਸੀ ਕੈਨੇਡਾ ਆਉਣ ਦਾ, ਚਾਅ ਸੀ ਕੈਨੇਡਾ ਆਉਣ ਦਾ। ਇੱਥੇ ਸਾਰਿਆਂ ਤੋਂ ਔਖਾ ਘਰ ਲੱਭਣਾ, ਮੈਂ ਥਾਂ ਥਾਂ ਵੇਖੀਆਂ ਲੋਕੇਸ਼ਨਾਂ। ਲੋਕੀ ਮਾਰ ਕੇ ਬਹਾਨੇ ਟਾਲ ਛੱਡ ਦੇ ਕੇ ਚੱਲਦੀਆਂ ਰੈਨੋਵੇਸ਼ਨਾਂ। ਮੁੰਡੇ ਮਿਲ ਗਏ ਪੁਰਾਣੇ ਪਿੰਡਾਂ ਵੱਲ ਦੇ ਤੇ ਹੋ ਗਿਆ ਜੁਗਾੜ ਸੌਣ ਦਾ। ਹੋ ਸਾਰਾ ਦੱਬ ਗਿਆ ਕੰਮਾਂ ਦੇ ਹੇਠਾਂ ਮੀਏ ਨੀ, ਚਾਅ ਸੀ ਕੈਨੇਡਾ ਆਉਣ ਦਾ, ਹੋ ਚਾਅ ਸੀ ਕੈਨੇਡਾ ਆਉਣ ਦਾ। ਤਾਂ ਇਹ ਦੇਖ ਕੇ ਨਾ ਜਦੋਂ ਕੋਈ ਬੱਸ 'ਚ ਬੈਠਾ, ਕੋਈ ਟ੍ਰੇਨ 'ਚ ਬੈਠਾ, ਤੇ ਉਹ ਨਾਲੇ ਤਾਂ ਵਾਸੀਆਂ ਲਈ ਜਾਂਦੇ, ਨਾਲੇ ਵੀਡੀਓ ਬਣਾਉਂਦੇ, ਤੇ ਉਹ ਵਧੀਆ ਲੱਗਦਾ। ਕੋਈ ਸਟੂਡੈਂਟ ਸੁੱਤੇ ਪਏ ਆ ਤਾਂ ਉਹ ਤੇ ਰੀਲਾਂ ਬਣਾਉਂਦੇ ਆ, ਤਾਂ ਉਹ ਵਧੀਆ ਲੱਗਦਾ ਸੀ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ ਤੇ ਬਿਲਕੁਲ ਇੰਟਰਨੈਸ਼ਨਲ ਸਟੂਡੈਂਟਸ ਦੀ ਜ਼ਿੰਦਗੀ ਤੇ ਢੁਕਦਾ ਹੈ ਇਹ ਗਾਣਾ। ਤੇ ਇਸ ਤੋਂ ਇਲਾਵਾ ਹੁਣ ਤੁਹਾਡਾ ਇੰਟਰਨੈਸ਼ਨਲ ਸਟੂਡੈਂਟ 2 ਵੀ ਆਇਆ Song।
ਹਾਂਜੀ, ਜਿਹੜਾ 2 ਆਇਆ ਉਹ ਹੁਣ ਜਿਵੇਂ ਦੇਖੋ ਆਪਾਂ ਇੱਥੇ ਆਏ ਆ ਨਾ, ਸ਼ੁਰੂ ਦੇ ਵਿੱਚ ਸਾਰੇ ਹੀ ਸਟਰਗਲ ਕਰਦੇ, ਕੋਈ ਕਿਤੇ ਕੰਮ, ਕੋਈ ਟਿਮ ਹਾਰਟਨ 'ਚ, ਕੋਈ ਸਕਿੱਪ ਕਰਦਾ, ਕੋਈ ਕੁਛ ਕਰਦਾ। ਫਿਰ ਉਹ ਇੱਕ ਪੁਆਇੰਟ ਤੇ ਆ ਕੇ ਜਦੋਂ ਆਪਾਂ ਇੱਥੇ ਆ ਗਏ ਨਾ, ਤੇ ਇੱਕ ਤਾਂ ਰੱਬ ਦੀ ਮਿਹਰ ਨਾਲ ਕੋਈ ਮੁੜੇ ਨਾ ਇੱਥੋਂ, ਵਧੀਆ ਇੱਥੇ ਪੱਕੇ ਹੋਣ, ਫਿਰ ਪੱਕੇ ਹੋ ਕੇ ਕੁਛ ਨਾ ਕੁਛ ਬਣ ਜਾਂਦੇ ਥੋੜ੍ਹੇ ਚਿਰ 'ਚ। ਉਹ ਮਿਹਨਤ ਕਰਨੀ ਪੈਂਦੀ ਆ ਤੇ ਮਿਹਨਤ ਤੋਂ ਬਾਅਦ 'ਚ ਉਹ ਬਣ ਜਾਂਦੇ ਆ। ਫਿਰ ਉਹ ਤੇ ਲਿਖਿਆ ਸੀ ਵੀ ਉਹ ਪਹਿਲੇ ਦਿਨ ਤੋਂ ਖਿਆਲਾਂ 'ਚ ਸੀ ਦੇਖਿਆ, ਕਿਉਂਕਿ ਸਾਰੇ ਜਦੋਂ ਇੱਥੇ ਆਉਂਦੇ ਆ ਨਾ, ਜਦੋਂ ਬੱਸ ਦੇ ਵਿੱਚ ਵੀ ਬੰਦਾ ਬੈਠਾ ਜਾਂਦਾ ਰਸਤੇ 'ਚ, ਉਹਨੂੰ ਜਾਂਦੇ ਲੱਗਦਾ ਯਾਰ ਬਈ ਮੈਂ ਵੀ ਕੁਛ ਨਾ ਕੁਛ ਕਰਨਾ। ਤੇ ਪਹਿਲੇ ਦਿਨ ਤੋਂ ਖਿਆਲਾਂ 'ਚ ਸੀ ਦੇਖਿਆ, ਹੋ ਪੂਰਾ ਅੱਜ ਖਾਬ ਹੋ ਗਿਆ। ਤੇਰਾ ਠੇਡੇ ਠੁੱਡੇ ਖਾਂਦਾ ਪੁੱਤ ਅੰਮੀਏ ਨੀ ਵੇਖ ਕਾਮਯਾਬ ਹੋ ਗਿਆ। ਤੇਰਾ ਠੇਡੇ ਠੁੱਡੇ ਖਾਂਦਾ ਪੁੱਤ ਅੰਮੀਏ ਨੀ ਵੇਖ ਕਾਮਯਾਬ ਹੋ ਗਿਆ। ਫਿਰ ਇਹਦੇ 'ਚ ਸੀਗਾ ਟਿਮ ਹੋਟਨ ਸਟੇਸ਼ਨ ਕੀ ਗੈਸ ਦੇ ਕੀ ਉਬਰ ਸਕਿਪ ਅੰਮੀਏ, ਕਦੇ ਕੰਮਾਂ 'ਚ ਗਰੇਡਿੰਗਾਂ ਨੀ ਕੀਤੀਆਂ ਨਾ ਬੈਠੇ ਕਦੇ ਟਿਕ ਅੰਮੀਏ। ਹੁਣ ਸ਼ਬਦ ਸਟੂਡੈਂਟ ਲੱਗਦਾ, ਹੁਣ ਸ਼ਬਦ ਸਟੂਡੈਂਟ ਲੱਗਦਾ ਜੋ ਸਾਡੇ ਲਈ ਖਿਤਾਬ ਹੋ ਗਿਆ। ਤੇਰਾ ਠੇਡੇ ਠੁੱਡੇ ਖਾਂਦਾ ਪੁੱਤ ਅੰਮੀਏ ਨੀ ਵੇਖ ਕਾਮਯਾਬ ਹੋ ਗਿਆ, ਨੀ ਵੇਖ ਕਾਮਯਾਬ ਹੋ ਗਿਆ।
ਤੇ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ। ਤੇ ਇਹਦੇ ਨਾਲ ਹੀ ਤੁਹਾਡਾ ਲੇਟੈਸਟ ਇੱਕ ਹੋਰ Song ਵੀ ਆਇਆ ਨਾਨਕ ਜੀ, ਗੁਰੂ ਨਾਨਕ ਦੇਵ ਜੀ ਉੱਤੇ, ਉਹਦਾ ਕੀ ਨਾਮ ਹੈ Song ਦਾ?
ਉਹ ਹੈਗਾ ਜੀ ਨਾਨਕ ਜੀ, ਉਹ ਆਪਣਾ ਕੱਲ੍ਹ ਰਿਲੀਜ਼ ਹੋਇਆ ਉਹ। ਤੇ ਉਹਦਾ ਵੀ ਮਤਲਬ ਬਹੁਤ ਚਿਰ ਦਾ ਸੀਗਾ ਮਨ ਦੇ ਵਿੱਚ ਵੀ ਕਰਨਾ ਕੁਛ ਇਸ ਤਰ੍ਹਾਂ ਦਾ, ਪਰ ਹੁਣ ਜਦੋਂ ਤੁਹਾਨੂੰ ਲੱਗਦਾ ਨਾ ਵੀ ਹਾਂਜੀ ਵੀ ਤੁਹਾਡੇ ਗਾਣੇ ਮਤਲਬ ਚਲੋ ਤੁਹਾਡੀ ਫੇਸ ਵੈਲਿਊ ਭਲਾ ਹਜੇ ਨਹੀਂ ਬਣੀਗੀ, ਪਰ ਤੁਹਾਡੇ ਗਾਣੇ ਵੀ ਤੁਹਾਡੇ ਪਹੁੰਚ ਰਹੇ ਆ, ਤਾਂ ਉਹ ਤੁਹਾਨੂੰ ਲੱਗਦਾ ਵੀ ਚਲੋ ਵੀ ਮਤਲਬ ਬਹੁਤ ਲੋਕ ਗਾਣੇ ਕਰਦੇ ਆ ਨਾ, ਜੇ ਤੁਹਾਡੇ ਗਾਣੇ ਕਿਸੇ ਨਾ ਕਿਸੇ ਕੋਲੇ ਪਹੁੰਚ ਰਹੇ ਆ ਤਾਂ ਤੁਸੀਂ ਸ਼ੁਕਰਗੁਜ਼ਾਰ ਆ ਪਰਮਾਤਮਾ ਦੇ। ਤੇ ਉਹ ਫਿਰ ਆਏਂ ਸੀ ਬਈ ਵੀ ਹੁਣ ਟਾਈਮ ਆ ਕਰੀਏ ਉਹ ਚੀਜ਼ ਨੂੰ, ਤੇ ਉਹ ਗਾਣਾ ਲਿਖਿਆ ਕੁਦਰਤੀ, ਤੇ ਉਹ ਬੱਸ 'ਚ ਹੀ ਲਿਖਿਆ ਸੀਗਾ। ਸਾਰੇ ਗਾਣੇ ਤਕਰੀਬਨ ਮੇਰੇ ਬੱਸ 'ਚ ਹੀ ਲਿਖੇ ਹੋਏ ਆ, ਤੇ ਉਹ ਗਾਣਾ ਉਹਦੇ 'ਚ ਲਿਖਿਆ, ਤੇ ਫਿਰ ਉਸ ਤੋਂ ਉਹ ਮੈਂ ਦੱਸੂਗਾ ਵੀ ਕਿਵੇਂ ਲਿਖਿਆ। ਤੇ ਫਿਰ ਉਹ ਆਪਣਾ ਕੱਲ੍ਹ ਆਇਆ ਤੇ ਬਹੁਤ ਵਧੀਆ ਜਿਹੜਾ ਮਤਲਬ ਆਪਾਂ ਨੂੰ ਜਿਹੜੀ ਆਊਟਪੁੱਟ ਉਹਦੀ ਬੜੀ ਵਧੀਆ ਮਿਲ ਰਹੀ ਹੈਗੀ ਆ, YouTube 'ਤੇ ਬਹੁਤ ਵਧੀਆ ਚੱਲ ਰਿਹਾ ਉਹ। ਹਜੇ ਅੱਜ 24 ਘੰਟੇ ਹੋਏ ਆ ਤੇ ਉਹਦੇ ਮੈਨੂੰ ਲੱਗਦਾ 1.5 ਲੱਖ ਦੇ ਨੇੜੇ ਆਲਮੋਸਟ ਲਾਈਕ ਹੋਣ ਵਾਲੇ ਹੈਗੇ ਆ ਵਿਊ, ਤੇ ਬਹੁਤ ਵਧੀਆ ਲੋਕਾਂ ਦੇ ਕਮੈਂਟ ਆ ਰਹੇ ਹੈਗੇ ਆ। ਤੇ
ਕਿਹਾ ਕਿ ਮੈਂ ਦੱਸੂਗਾ ਕਿਵੇਂ ਲਿਖਿਆ, ਕਿਸ ਤਰ੍ਹਾਂ ਨਾਲ ਲਿਖਿਆ ਉਹ Song?
ਉਹ ਵੀ ਮੈਂ ਤੁਹਾਨੂੰ ਦੱਸ, ਉਹ ਬਰਬਰੀ ਦੱਸੂ ਵੀ ਕਿਵੇਂ ਲਿਖਿਆ, ਪਰ ਮੈਂ ਤੁਹਾਨੂੰ ਇਹ ਦੱਸਦਾ, ਇਹਦੇ ਮੈਂ ਤੁਹਾਨੂੰ ਦੋ ਬੋਲ ਸੁਣਾਉਣਾ ਹੈਗਾ। ਏਕ ਓੰਕਾਰ ਦਾ ਹੋਕਾ ਦੇ ਕੇ ਕਰੇ ਪਸਾਰਾ ਚਾਨਣ ਦਾ, ਵਿੱਦਿਆ ਵੰਡਦਾ ਭਰਮ ਚੋਂ ਕੱਢਦਾ ਭਰਿਆ ਸਾਰਾ ਚਾਨਣ ਦਾ। ਨਾਨਕ ਜੀ ਨਾਨਕ ਜੀ ਨਾਨਕ ਜੀ ਮੇਰੇ ਨਾਨਕ ਜੀ। ਮਤਲਬ ਵਧੀਆ ਇਹ ਨਾ ਮੈਨੂੰ ਲਾਈਕ ਮੇਰੇ ਅੰਦਰੋਂ ਸੀਗਾ ਚੀਜ਼ ਲਿਖਣੀ, ਤੇ ਉਹ ਕੁਦਰਤੀ ਮੈਂ ਮਤਲਬ ਸ਼ੁਕਰਗੁਜ਼ਾਰ ਪਰਮਾਤਮਾ ਦਾ ਵੀ ਉਹ ਆਪੇ ਸਾਰਾ ਹੀ ਗਾਣਾ ਜੇ ਤੁਸੀਂ ਸੁਣੋਗੇ ਤਾਂ ਉਹ ਬਹੁਤ ਮਤਲਬ ਵਧੀਆ ਇੱਕ ਸੋਹਣਾ ਬਣਿਆ। ਹਾਂਜੀ, ਉਹ
ਤਾਂ ਅਮਰ ਜੀ, ਤੁਹਾਡੇ ਹੁਣ ਫਿਊਚਰ ਪਲਾਨ ਅੱਗੇ ਸਿੰਗਿੰਗ ਨੂੰ ਲੈ ਕੇ ਕੀ ਸੋਚਿਆ ਤੁਸੀਂ ਅੱਗੇ?
ਸਿੰਗਿੰਗ ਨੂੰ ਲੈ ਕੇ ਅਸੀਂ ਸੋਚੀ ਤਾਂ ਬਹੁਤ ਚਿਰ ਦੇ ਜਾਂਦੇ ਹਾਂ, ਜਦੋਂ ਦਾ ਮੈਨੂੰ ਲੱਗਦਾ ਨਾ ਜਿਹਦੇ ਮਨ 'ਚ ਮਾੜਾ ਜਿਹਾ ਕੀੜਾ ਹੋਵੇ ਉਹ ਸੋਚਣ ਉਹਦੀ ਲੱਗ ਜਾਂਦਾ। ਤੇ ਬਸ ਹੁਣ ਸੋਚਿਆ ਤਾਂ ਚਲੋ ਜਿਹੜਾ ਹੈਗਾ ਅਰਦਾਸ ਹੀ ਆ ਪਰਮਾਤਮਾ ਨੂੰ ਬਈ ਜਿਹੜਾ ਕੁਛ ਹੈਗਾ ਵੀ ਜਿਵੇਂ ਸੋਚਦੇ ਸੀ ਵੀ ਆਹ ਚੀਜ਼ ਆਹ ਕਰਨੀ ਆ ਤੇ ਉਹ ਉਸੇ ਤਰ੍ਹਾਂ ਹੀ ਹੋਈ ਜਾਵੇ। ਅੱਗੇ ਹੈਗੇ ਆ ਗਾਣੇ ਤੇ ਬਸ ਤੁਸੀਂ ਸੁਣਨ ਵਾਲੇ ਜਿਹੜੇ ਉਹ ਪਿਆਰ ਦਿੰਦੇ ਰਹੋ ਤੇ ਸਾਡੇ ਵੱਲੋਂ ਹੋਊਗਾ ਵੀ ਅਸੀਂ ਵਧੀਆ ਹੀ ਲੈ ਕੇ ਆਵਾਂਗੇ, ਮਤਲਬ ਮਿਆਰੀ ਚੀਜ਼ ਹੀ ਹੋਊਗੀ, ਵਧੀਆ ਚੀਜ਼ ਹੀ ਹੋਊਗੀ, ਪਿਆਰੀ ਚੀਜ਼ ਹੀ ਹੋਊਗੀ। ਤੇ ਬਸ ਹਾਂਜੀ, ਲਾਈਕ ਟਾਈਮ ਦੇ ਟਾਈਮ ਤੁਹਾਡੇ ਤੱਕ ਉਹ ਗਾਣੇ ਆਉਂਦੇ ਰਹਿਣਗੇ।
ਤੇ ਜਿੰਨੇ ਇੰਟਰਨੈਸ਼ਨਲ ਸਟੂਡੈਂਟਸ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅਖੀਰ ਤੇ?
ਸਾਰੇ ਆਪਣੇ ਉਹ ਭੈਣ ਭਰਾ ਸਾਰਿਆਂ ਨੂੰ ਪਿਆਰ ਬਹੁਤ ਬਹੁਤ, ਤੇ ਆਪਦੇ ਵੱਲੋਂ ਵੀ ਬੰਦਾ ਮਿਹਨਤ ਕਰਦਾ ਰਹੇ ਤੇ ਮਿਹਨਤੀ ਸਾਰੇ ਹੀ ਬਹੁਤ ਆ। ਮਤਲਬ ਇੰਨੇ ਵਿਚਾਰੇ ਮੈਂ ਦੇਖਦਾ ਨਾ, ਕੋਈ ਆਪ ਵੀ ਉਵੇਂ ਹੀ ਸੀ, ਕੋਈ ਇੱਕ ਕੰਮ ਤੋਂ ਆਇਆ ਦੂਜੇ ਤੇ ਚੱਲਿਆ, ਦੂਜੇ ਤੋਂ ਆਇਆ, ਠੰਡ ਦੇ ਵਿੱਚ ਠਰਦੇ ਕਈ ਵਾਰੀ। ਤਾਂ ਬਸ ਤੁਸੀਂ ਮਨ ਜਿਹਾ ਮਾਰ ਕੇ ਇੱਕ ਵਾਰੀ ਜੇ ਨਹੀਂ ਵੀ ਤੁਹਾਡਾ ਲੱਗਦਾ ਨਾ ਹਜੇ, ਤਾਂ ਖਿੱਚੀ ਚੱਲੋ ਕੰਮ। ਜਿਵੇਂ ਹੁਣ ਸਾਨੂੰ ਵੀ ਠੰਡ ਲੱਗਦੀ ਆ, ਅਸੀਂ ਵੀ ਖੜ੍ਹੇ ਹਾਂ ਇੱਥੇ, ਤੇ ਬਸ ਤੁਸੀਂ ਵੀ ਲਪੇਟੀ ਚੱਲੋ ਤੇ ਪਰਮਾਤਮਾ ਵਧੀਆ ਹੀ ਕਰੂ। ਬਸ ਰੱਬ ਨੂੰ ਯਾਦ ਰੱਖਿਓ ਤੇ ਇਮਾਨਦਾਰੀ ਨਾਲ ਬੰਦਾ ਕੰਮ ਕਰਦਾ ਰਹੇ ਤੇ ਕੰਮ ਵੀ ਮਿਲ ਜਾਂਦਾ, ਸਾਰਾ ਕੁਝ ਵਧੀਆ ਰਹਿੰਦਾ ਜੀ।
ਤੇ ਇਹਦੇ ਨਾਲ ਹੀ ਅਮਰ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। Thank you so much ਸਾਨੂੰ ਟਾਈਮ ਦੇਣ ਦੇ ਲਈ।
Thank you, ਧੰਨਵਾਦ ਜੀ, thank you ਤੁਹਾਡਾ ਵੀ, ਸਾਰੀ ਟੀਮ।